ਅੱਜ ਅਸੀਂ ਲੁਧਿਆਣਾ ਪ੍ਰਸਤ ਕਾਲਜ ਦੀਆਂ ਅੰਡਰ ਦੀ ਐਪਲ ਗਾਈਡੈਂਸ ਆਫ ਸ਼੍ਰੀ ਇਸਪਨ ਸ਼ਰਮਾ ਕਮਿਸ਼ਨਰ ਇਟ ਕਮਿਸ਼ਨਰ ਲੁਧਿਆਣਾ 10 ਫਲਬੀਆਂ ਲੈ ਕੇ ਤੁਹਾਡੇ ਕੋਲ ਆਏ ਆ ਸਾਡੀ ਪਹਿਲੀ ਜਿਹੜੀ ਹੈ ਕਿ ਐਯੂ ਦੀ ਐਫ ਆਈ ਆਰ ਨੰਬਰ 100 ਏ 16 ਦੀ ਸ਼ਾਮ ਦੀ ਗੱਲ ਹੈ ਕਿ ਚੈਰੀ ਗਰ ਆਪਣੇ ਤਾਏ ਨਾਲ ਰਿਸ਼ੀ ਨਗਰ ਇਨਕਮ ਟੈਕਸ ਕਲੋਨੀ ਨਵਤਲੀ ਸਾਈਡ ਤੇ ਜਾ ਰਿਹਾ ਸੀ ਤੇ ਸਵਿਫਟ ਕਾਰ ਦੇ ਵਿੱਚ ਪੰਜ ਬੰਦੇ ਆਏ ਤੇ ਉਹ ਕਹਿੰਦੇ ਕਿ ਅਸੀਂ ਇਨਕਮ ਟੈਕਸ ਦੇ ਅਫੀਸਰ ਹੈਗੇ ਆ ਤੇ ਉਹਨਾਂ ਨੂੰ ਗੱਡੀ 'ਚ ਬਿਠਾ ਲਿਆ ਉਹਨਾਂ ਨੇ ਤੇ ਉਹਨਾਂ ਕੋਲੇ ਉਹ ਵੈਸਟਰਨ ਯੂਨੀਅਨ ਵਾਲੇ ਕੈਸ਼ ਸੀਗਾ ਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਕੋਲੇ ਵੈਪਨ ਵੀ ਸੀਗਾ ਵੈਪਨ ਤੇ ਉਹ ਉਹਰੋਂ ਲੈ ਗਏ ਤੇ ਉਹਨਾਂ ਤੋਂ ਕੈਸ਼ ਤੇ ਮੋਬਾਈਲ ਲੈਪਟਾਪ ਚਾਂਦੀ ਦਾ ਬ੍ਰੇਸਲੇਟ ਇਹ ਕੋਕੀ ਲੈ ਗਏ ਸੀਗੇ ਉਹਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ ਕਿ ਦੋ ਅਸੀਂ ਮੇਨ ਅਕੀਊਜ਼ ਫੜ ਲਏ ਆ ਉਹਦੇ ਸੰਜੀਵ ਗੋਇਲ वर मितल अमृतसर तू अज पंद्रह लख अठ हजार कैश छे सौ चौरानवे डॉलर यूएस डॉलर एक स्विफ्ट कार जी आए सि ये बरामदगी हो गई है चार होम नामजद कर ले ਸਾਨੂੰ ਫੇਰ ਦੱਸਾਂਗੇ ਜੋ ਜੋ ਇਹਦੇ ਚ ਜਦੋਂ ਫੜ ਲੇ ਤੁਹਾਡੇ ਕੋਲ ਫੇਰ ਆਵਾਂ। ਦੂਜਾ ਹੈਗਾ ਜਿਹੜਾ ਸਾਡਾ ਸਿਵਲ ਲਾਈਨ ਦੇ ਵਿੱਚ ਪਿਛਲੇ 15-20 ਦਿਨਾਂ ਤੋਂ ਕਾਫੀ ਗੱਡੀਆਂ ਦੀ ਟਾਇਰਾਂ ਨੂੰ ਲਾ ਕੇ ਚਲੇ ਜਾਂਦੇ ਸੀ ਲੋਕ ਲੋਕਾਂ ਦੇ ਲੌਏ ਵੀ ਉਤਾਰ ਲੈਂਦੇ ਸੀਗੇ ਸਕੋਰਪਿਓ ਐਨ ਵਗੈਰਾ ਦੇ। ਉਹ ਵੀ ਅਸੀਂ ਕਾਮਯਾਬ ਹੋਏ ਆ ਉਹਨਾਂ ਨੂੰ ਚੋਰਾ ਨੂੰ ਫੜਨ ਤੇ ਇਹ ਜੇ ਸਾਨੂੰ 31 ਟਾਇਰ ਸਮੇਤ ਰਿੰਗਸ ਇਹ ਵਰਨਾ ਗੱਡੀ ਜਿਹੜੀ ਇਹ ਵਾਰਦਾਤ ਵਿੱਚ ਯੂਜ਼ ਕਰਦੇ ਸੀਗੇ ਤੇ ਇਹਦੇ ਚ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਇਹਦੇ ਚ ਹੈਗੇ ਨੇ ਗੁਰਜੀਤ ਸ਼ਿਵਰਾਜ ਮਨੋਜ ਕੁਮਾਰ ਬਲਵਿੰਦਰ ਸਿੰਘ ਤੇ ਮਨਦੀਪ ਸਿੰਘ ਇਹ ਸਾਰੇ ਅੰਮ੍ਰਿਤਸਰ ਦੇ ਵਾਸੀ ਨੇ ਤੇ ਇਹਦੇ ਨਾਲ ਸਾਡੀਆਂ ਚਾਰ ਵਾਰਦਾਤਾਂ ਜਿਹੜੀਆਂ ਮੁਕਦਮੇ ਜਿਹੜੇ ਹੈਗੇ ਸੀਗੇ ਉਹ ਟਰੇਸ ਹੋ ਗਏ ਐਡਵਿਜਨ ਨੰਬਰ 8 ਤੇ ਸੀਗੇ ਉਨੇ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਆਨੇ ਇਹਨਾਂ ਤੋਂ ਹੋਰ ਵੀ ਸਾਨੂੰ ਬਰਾਮਦਗੀ ਦੀ ਆਸ ਹੈਗੀ। ਇਹ ਜੀ ਸਾਡੀ ਜਿਹੜੀ ਹੈਗੀ ਹੈ ਕਿ ਇੱਕ ਸੇਫ ਪੰਜਾਬ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੰਦੇ ਹੁੰਦੇ ਆ ਉਹਦੇ ਚ ਸਾਡਾ ਇਹ ਕਾਫੀ ਇੰਪੋਰਟੈਂਟ ਹੁੰਦਾ ਹੈ ਕਿ ਅਸੀਂ ਉਹਨਾਂ ਨੂੰ ਵੀ ਪ੍ਰੋਟੈਕਟ ਕਰਨਾ ਹੁੰਦਾ। ਸੋ ਉਹਦੇ ਚ ਇੱਕ ਇਨਫਾਰਮਰ ਨੂੰ ਇਹ ਮੁਕਲ ਮੱਟੂ ਨਾਮ ਦਾ ਜਿਹੜਾ ਹੈਗਾ ਸੀਗਾ ਇਸ ਬੰਦੇ ਨੇ ਧਮਕਾਇਆ ਸੀ। ਸੋ ਅਸੀਂ ਇਹਦੇ ਪਿੱਛੇ ਕਾਫੀ ਦੇਰ ਤੋਂ ਲੱਗੇ ਹੋਏ ਸੀ। ਸਾਨੂੰ ਇਹ ਗਾਂਟੇਡ ਸੀਗਾ ਤੇ ਇਹ ਸਾਨੂੰ ਸਾਡੇ ਕ੍ਰਾਈਮ ਬ੍ਰਾਂਚ 3 ਨੇ ਅੰਡਰ ਦੀ ਐਵਨ ਗਾਈਡੈਂਸ ਆਫ ਸਾਡੇ ਡੀਸੀਪੀ ਐਡੀਸੀਪੀਸ ਆ ਉਹ ਸਾਨੂੰ ਮਿਲ ਗਿਆ ਤੇ ਉਹਨਾਂ ਕਾਬੂ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ 1 ਕਿਲੋ 5 ਗ੍ਰਾਮ ਹਿਰੋਇਨ ਇੱਕ ਬਲੌਕ ਪਿਸਟਲ ਦੋ ਕੰਟਰੀ ਮੇਡ ਪਿਸਟਲ ਨੇ ਇੱਕ ਬਲੇਨੋ ਕਾਰ 2.5 ਲੱਖ ਡਰਗ ਮਨੀ ਤੇ 22 ਰਾਊਂਡ ਉਸਰ ਕਵਰ ਹੋਇਆ ਇਹਦੇ ਨਾਲ ਸਾਡੇ ਇਸ ਬੰਦੇ ਤੇ ਉੱਤੇ ਕੋਈ 8 ਮੁਕੱਦਮੇ ਦਰ ਸੀਗੇ ਕਾਫੀ ਦੇਰ ਤੇ ਸਾਨੂੰ ਆਨਟਡ ਸੀਗਾ ਇਹਨੂੰ ਅਸੀਂ 17 ਤਰੀਕ ਨੂੰ ਅਰੈਸਟ ਕਰ ਲਿਆ ਉਹਨਾਂ ਅੱਗੇ ਜੋ ਤਫ਼ਤੀਸ਼ ਚੱਗੇ ਆਏਗਾ ਫਿਰ ਤੁਹਾਨੂੰ ਦੱਸਾਂਗੇ ਪਹਿਲੀ ਸੀ ਉਹ ਕਿੰਨੀ ਜਿਹੜੇ ਸੈਟੀ ਕੋਈ ਸੀਗੀ ਪਹਿਲੀ ਵਾਰ ਉਹ ਪੂਰਾ ਕੁਝ ਕੀ ਬੋਲਿਆ ਉਹ ਉਹਨਾਂ ਨੂੰ ਵੀ ਐਗਜ਼ੈਕਟ ਮਾਉਂਟ ਨਹੀਂ ਪਤਾ ਸੀਗਾ ਕਿਉਂਕਿ ਉਹ ਵੈਸਟਰਨ ਯੂਨੀਅਨ ਦੇ ਇੱਕ ਇੱਕ ਦਿਨ ਦੀ ਕਲੈਕਸ਼ਨ ਸੀ ਉਹਦੇ ਚ ਸਾਨੂੰ ਤੁਹਾਨੂੰ ਦੱਸਿਆ ਸੀਗਾ ਕਿ 15 ਲੱਖ ਰਿਕਵਰੀ ਹਾਂ ਰਿਕਵਰੀ ਸਾਡੀ ਹੋ ਗਈ ਹੈ ਚਾ 694 ਯੂ ਐਸ ਡਾਲਰ ਵੀ ਹੋ ਗਏ ਬਾਈਟ ਕਾਰ ਵੀ ਹੋ ਗਈ ਹੈ ਚਾ ਇਹ ਤੇ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਸਾਰੇ ਰਿਸ਼ਤੇਦਾਰ ਸੀਗੇ ਜਿਹੜੇ ਜਿਹੜਾ ਸਾਡਾ ਆਹ ਸੀਗਾ ਬੰਦਾ ਹੈ ਚੈਰੀ ਗਰਗ ਇਹ ਇਹਦਾ ਮਾਮਾ ਲੱਗਦਾ ਉਸੋਂ ਮਾਮਾ ਮਾਮਾ ਸੰਦੀਪ ਗਰਗ ਜਿਹੜਾ ਫੜਿਆ ਹੈ ਉਹ ਵੀ ਆਪਦੇ ਸਾਲੇ ਨਾਲ ਹੀ ਸੀਗਾ ਸਹ ਹ ਇਸ ਤਰ੍ਹਾਂ ਇਨਫੋਰਮੇਸ਼ਨ ਪਤਾ ਹੁੰਦਾ ਨਾ ਅਦਰਭਈ ਤਾਂ ਆਮ ਬੰਦੇ ਨੂੰ ਕਿਵੇਂ ਪਤਾ ਹੋਊਗਾ ਕਿ ਉਹ ਪੈਸੇ ਲੈ ਕੇ ਜਾਂਦੇ ਆ ਰੋਜ਼ ਦਾ ਕੰਮ ਹੈ ਉਹਨਾਂ ਦਾ ਕਿਹੜੇ ਵੀ ਏਰੀਆ ਤੋਂ ਜਾਂਦੇ ਆ ਸਾਨੂੰ ਇਹ ਸ਼ੱਕ ਸੀਗਾ ਕਿ ਜਾਂਚ ਚਾਣ ਹੋਏਗੀ ਬਈ ਤੋਂ ਸੇ ਬੇਸਤੀ ਸਾਨੂੰ ਫਿਰ ਡੀਡ ਵੀ ਮਿਲਦੀ ਗਈ ਹੈ ਜਿਹੜੀ ਕਾਰਾਂ ਦੇ ਜਿਹੜੇ ਲਾਈਵ ਵੀ ਸੀ ਜਿਹੜਾ ਇਹਦੇ ਵਿੱਚ ਦੇਖੀ ਉਹ ਅਸੀਂ ਕਰ ਰਹੇ ਆ ਵੈਰੀਫਾਈ ਅੰਮ੍ਰਿਤਸਰ ਦਾ ਹੀ ਨਿਕਲੇ ਆਂ ਮੇਲੀ ਉਥਰੇ ਉਥਲੇ ਸਾਈਟ ਤੇ ਹੀ ਉਹ ਵੀ ਅਸੀਂ ਦੇਖਾਂਗੇ ਮੇਰੀ ਅਪਲੋਡ ਕਿਵੇਂ ਇਸ ਦਬਾ ਐਗਜ਼ੀਕਟਿਵ ਦੇ ਸਾਹਮਣੇ ਸੀ ਉਹ ਸਾਰਾ ਤਫਤੀਸ਼ ਦਾ ਕੰਮ ਆ ਗਿਆ ਹੁਣ ਅਸੀਂ ਕਰਾਂਗੇ ਬੜੀ ਪਾਈ ਸਾਰਾ ਇਹਨਾਂ ਨੂੰ ਵੀ ਫੜਾਂਗੇ ਜਿਹੜੇ ਖਰੀਦਦੇ ਸੀ ਉਹ ਵੀ ਦੋਸ਼ੀ ਨੇ ਮਤਲਬ ਹੰਮਰਦਸਰ ਲੈ ਜਾਂਦੇ ਕਿੱਥੇ ਫਿਰ ਹਾਂ ਜੀ ਆਹ ਤਰੇ ਹੰਮਰਦਸਰ ਲਈ ਨਿਕਲੇ ਜਾਦੇ ਦੋਨੋਂ ਯਾਰ ਠੀਕ ਹੈ ਜੀ ਥੈਂਕ ਯੂ ਜੀ ਥੈਂਕ ਯੂ ਸੋ ਥੈਂਕ ਯੂ